ਨਮਸਕਾਰ ਜੀ, ਆਪ ਵੇਖ ਰਹੇ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਕਾਦੀਆਂ ਦੇ ਪਿੰਡ ਮੱਲੀਆਂ 'ਚ। ਸੋ ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਮੌਜੂਦ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ-ਕਿਹੜੇ ਪਿੰਡ ਦੇ ਵਿਕਾਸ ਕਾਰਜ ਹੋਣ ਵਾਲੇ ਨੇ। ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਪਿੰਡ ਕੰਮ ਰਹਿ ਚੁੱਕੇ ਸੀ ਜੋ ਇਹਨਾਂ ਦੀ ਅਗਵਾਈ 'ਚ ਹੁਣ ਪੂਰੇ ਕਰਵਾਏ ਜਾਣੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਰਜਿੰਦਰ ਸਿੰਘ, ਪਿੰਡ ਮੱਲੀਆਂ ਪੱਕੀਆਂ, ਬਲਾਕ ਕਾਹਨੂੰਵਾਨ ਪਿੰਡ ਦਾ ਸਰਪੰਚ ਹਾਂ। ਮੈਨੂੰ ਪਿੰਡ ਦਿਆਂ ਨੇ ਵੋਟਾਂ ਪਾ ਕੇ ਮਾਣ ਬਖਸ਼ਿਆ, ਪਿੰਡ ਦਾ ਸੇਵਾ ਕਰਨ ਦਾ ਮੌਕਾ ਬਖਸ਼ਿਆ। ਮੈਂ ਤਹਿ ਦਿਲੋਂ ਉਹਨਾਂ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ। ਤੇ ਕੁਛ ਕੰਮ ਸੀ ਜਿਹੜੇ ਪਿੰਡ ਦੇ ਰਹਿ ਗਏ, ਇੱਕ ਜਿਵੇਂ ਛੱਪੜਾਂ ਦੀ ਸਫਾਈ ਪਿਛਲੀ ਵਾਰੀ ਰਹਿ ਗਈ ਸੀ, ਉਹ ਅਸੀਂ ਕੀਤੀ ਐ ਐਤਕੀਂ। ਦੋ ਛੱਪੜ ਸੀ, ਉਹਨਾਂ ਦੀ ਸਫਾਈ ਕਰਾਈ, ਨਾਲੀ ਦੇ ਵਿੱਚੋਂ ਬੂਟੀ ਕਢਾਈ ਆ, ਮਿੱਟੀ ਕਢਾਈ ਆ। ਤੇ ਕੁਛ ਕੰਮ ਹੋਰ ਹੀ ਪਿੰਡ ਦੇ, ਪਿੰਡ 'ਚ ਬੈਂਚ ਲਵਾਏ ਜਿਵੇਂ, ਉਹ ਕੰਮ ਕਰਾਏ ਆ। ਕੁਛ ਥੋੜ੍ਹੇ ਕੰਮ ਹੋਰ ਰਹਿੰਦੇ ਜਿਹੜੇ ਕਰਾਉਣ ਵਾਲੇ ਆ ਜੇ ਸਾਡੇ।
ਉਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਹਾਂਜੀ, ਥੋੜ੍ਹੀਆਂ ਗਲੀਆਂ ਰਹਿ ਗਈਆਂ ਸੀਗੀਆਂ ਤਿੰਨ ਚਾਰ ਬਣਨ ਵਾਲੀਆਂ, ਉਹ ਅਸੀਂ ਹੁਣ ਬਣਾਉਣ ਲੱਗੇ ਆ। ਇੱਕ ਸਾਡੇ ਸ਼ਮਸ਼ਾਨ ਘਾਟ ਦਾ ਸ਼ੈੱਡ ਰਹਿ ਗਿਆ ਇਸ ਬਣਨ ਵਾਲਾ, ਉਹ ਅਸੀਂ ਮਤੇ ਵਿੱਚ ਪਾਇਆ ਵਾ ਤੇ ਥੋੜ੍ਹੇ ਚਿਰ ਤੱਕ ਉਹ ਵੀ ਬਣਾਵਾਂਗੇ।
ਉਹ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਚੰਗਾ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ, ਸਾਡੇ ਪਿੰਡ ਲਗਭਗ ਠੀਕ ਹੀ ਆ ਜੀ, ਰਾਸ਼ਨ ਦੀ ਕੋਈ ਸਮੱਸਿਆ ਨਹੀਂ, ਸਾਰਿਆਂ ਨੂੰ ਮਿਲਣ ਡਿਆ ਵਾ। ਹੁਣ ਵੀ ਸਾਡੇ ਰਾਸ਼ਨ ਆਇਆ ਹੋਇਆ ਵਾ ਤੇ ਵੰਡ ਰਹੇ ਆ ਪਿੰਡ ਦੇ ਵਿੱਚ। ਇਹੋ ਜਿਹੀ ਸਮੱਸਿਆ ਰਾਸ਼ਨ ਦੀ ਕੋਈ ਨਹੀਂ ਸਾਡੇ ਪਿੰਡ 'ਚ।
ਜੀ, ਉਹ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਸੋ ਖੇਡਣ ਦਾ ਮੈਦਾਨ ਹੁੰਦਾ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਉਹ ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ?
ਹਾਂਜੀ, ਪਿੰਡ ਵਿੱਚ ਝੂਲੇ ਤਾਂ ਲੱਗੇ ਹੋਏ ਬੱਚਿਆਂ ਦੇ ਖੇਡਣ ਵਾਸਤੇ ਸਾਡੇ। ਬਾਕੀ ਫੁੱਲ ਬੂਟੇ ਅਸੀਂ ਪਿੰਡ ਦੇ ਵਿੱਚ ਕਾਫੀ ਲਵਾਏ ਆ, ਆਪਣੇ ਪਿੰਡ ਦੇ ਚਾਰ ਚੁਫੇਰੇ ਲਵਾਏ, ਹੋਰ ਖਾਲੀ ਜਗ੍ਹਾ ਦੇ ਵਿੱਚ ਫੁੱਲਾਂ ਦੇ ਬੂਟੇ, ਫਲਾਂ ਦੇ ਬੂਟੇ, ਛਾਂਦਾਰ ਬੂਟੇ ਕਾਫੀ ਲਵਾਏ ਆ। ਬਾਕੀ ਹੋਰ ਜਿਹੜੇ ਕੰਮ ਆ ਉਹ ਵੀ ਅਸੀਂ ਕਰਨ ਡਏ ਆ, ਅਧੂਰੇ ਕੰਮ ਜਿਹੜੇ ਰਹਿ ਗਏ ਸੀ।
ਜੀ। ਉਹ ਸੁਣਿਆ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਤੁਸੀਂ ਆਮ ਦੇਖਿਆ ਜਾਏਗਾ, ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਨਰੇਗਾ ਤੇ ਨਹੀਂ, ਅਸੀਂ ਥੋੜ੍ਹੇ ਜਿਹੇ ਪਾਏ ਸੀ ਬੰਦੇ ਆਪਣੇ, ਇੱਕ ਛੱਪੜ ਦੀ ਸਫਾਈ ਕਰਾਈ ਆ ਨਰੇਗਾ ਵਾਲੇ ਪਾ ਕੇ, ਇੱਕ ਅਸੀਂ ਪੰਚਾਇਤੀ ਫੰਡ ਚੋਂ ਕਰਾਈ ਸੀਗੀ, ਤੇ ਜਿਹੜੇ ਯੋਗ ਆ ਕੰਮ ਕਰਨ ਵਾਲੇ ਉਹੀ ਪਾਏ ਆ ਤੇ ਕੰਮ ਕਰਾਇਆ ਵਾ ਅਸੀਂ ਪਿੰਡ ਦਾ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਜਾਂ ਇੱਥੇ ਕੋਈ ਸਟਾਫ ਦੀ ਕਮੀ ਆ?
ਨਹੀਂ, ਸਟਾਫ ਤਾਂ ਠੀਕ ਆ, ਉੱਦਾਂ ਅਸੀਂ ਕਹਿੰਦੇ ਵੀ ਸਾਡਾ ਸਕੂਲ ਅਪਗ੍ਰੇਡ ਹੋ ਜੇ। ਬਾਕੀ ਸਕੂਲ ਦੇ ਵਿੱਚ ਗਰਾਊਂਡ ਸਟੇਡੀਅਮ ਪਾਇਆ ਵਾ, ਉਹ ਵੀ ਸਾਡਾ ਮਨਜ਼ੂਰ ਹੋ ਗਿਆ ਵਾ। ਜਲਦੀ ਆਂਦੇ ਹੀ ਕੰਮ ਸ਼ੁਰੂ ਹੋ ਜਾਏਗਾ ਤੇ ਉਹ ਵੀ ਸਟੇਡੀਅਮ ਵੀ ਬਣ ਜਾਏਗਾ। ਹਾਂਜੀ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹਾਂਜੀ, ਉਹਨਾਂ ਨੂੰ ਖੇਡ ਦਾ ਸਮਾਨ ਲੈ ਕੇ ਦੇਣਾ ਸੀ। ਉਹਨਾਂ ਦੀ ਮੰਗ ਹੀ ਥੋੜ੍ਹਾ ਸਾਨੂੰ ਕਿ ਕ੍ਰਿਕਟ ਦਾ ਸਮਾਨ ਲਿਆ ਦਿਓ, ਬੱਚੇ ਜਾਂਦੇ ਕ੍ਰਿਕਟ ਖੇਡਣ, ਤੇ ਉਹਨਾਂ ਨੂੰ ਅਸੀਂ ਕਿਹਾ ਕਿ ਲੈ ਕੇ ਦਿਆਂਗੇ ਤੁਹਾਨੂੰ। ਹਾਂਜੀ।
ਸੋ ਖੇਡ ਦਾ ਮੈਦਾਨ ਹੈਗਾ?
ਖੇਡ ਦਾ ਮੈਦਾਨ ਸਕੂਲ ਦੀ ਗਰਾਊਂਡ ਹੀ ਆ ਜੀ, ਉੱਥੇ ਹੀ ਖੇਡਦੇ ਆ ਉਹ। ਜਾਂ ਫਿਰ ਦੂਰ ਚਲ ਜਾਂਦੇ ਜਦੋਂ ਮੈਚ ਵਗੈਰਾ ਖੇਡਦੇ ਆ, ਜਿੱਥੇ ਮੈਚ ਪੈਂਦਾ ਉੱਥੇ ਚਲੇ ਜਾਂਦੇ ਆ, ਨਹੀਂ ਤਾਂ ਆਪਣੇ ਸਕੂਲ ਦੀ ਗਰਾਊਂਡ 'ਚ ਖੇਡਦੇ ਆ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਪਿੰਡ ਜੀ ਬਹੁਤ ਵਧੀਆ ਵਾ, ਨਸ਼ਿਆਂ ਤੋਂ ਬਚਿਆ ਹੋਇਆ ਵਾ। ਅਸੀਂ ਵੀ ਪਿੰਡ ਦੇ ਵਿੱਚ ਕੈਂਪ ਲਾਏ ਆ, ਦੱਸਿਆ ਵਾ ਲੋਕਾਂ ਨੂੰ, ਇਹਦੇ ਬਾਰੇ ਜਾਗਰੂਕ ਕੀਤਾ ਵਾ ਤੇ ਠੀਕ ਚੱਲ ਰਿਹਾ ਸਾਡਾ, ਆਮ ਪਿੰਡਾਂ ਦੇ ਨਾਲੋਂ ਵਧੀਆ ਚੱਲ ਰਿਹਾ ਹੈ।
ਕਾਫੀ ਹੜ੍ਹ ਆਏ ਨੇ, ਨੁਕਸਾਨ ਕਾਫੀ ਆਇਆ। ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ ਦੀ, ਦੀਨਾਨਗਰ ਸ਼ਹਿਰ ਦੇ ਕਾਫੀ ਜਿਹੜੇ ਲੋਕ ਜਿਹੜੀ ਹੜ੍ਹਾਂ ਵਿੱਚ ਪੀੜਤ ਆਏ ਨੇ। ਸੋ ਜਿੱਥੇ ਸਮਾਜ ਸੇਵੀ ਜਥੇਬੰਦੀਆਂ ਆਪਣਾ ਫਰਜ਼ ਨਿਭਾ ਰਹੀਆਂ ਨੇ, NGO ਨਿਭਾ ਰਹੀਆਂ, ਸਰਕਾਰ ਨੇ ਵੀ ਕਿਤੇ ਨਾ ਕਿਤੇ ਅਨਾਉਂਸ ਕੀਤਾ, ਸੋ ਤੁਸੀਂ ਵੀ ਕਾਫੀ ਸੇਵਾ ਜਿਹੜੀ ਨਿਭਾਈ ਹੋਵੇਗੀ, ਉਹ ਕੀ ਕਹਿਣਾ ਚਾਹੋਗੇ?
ਹਾਂਜੀ, ਸੇਵਾ ਵਿੱਚ ਅਸੀਂ ਵੀ ਹਿੱਸਾ ਲਿਆ ਕਾਫੀ। ਅਸੀਂ ਪਿੱਛੇ ਅਜਨਾਲੇ ਗਏ ਸੀ, ਚਾਰ ਟਰਾਲੀਆਂ ਖੜੀਆਂ ਇੱਥੋਂ, ਸੇਵਾ ਕਰਕੇ ਆਏ ਆ। ਪਾਣੀ ਖੜਿਆ ਸੀ, ਲੰਗਰ ਦਾਲ ਪ੍ਰਸਾਦਾ ਖੜਿਆ, ਤੂੜੀ ਖੜੀ ਡੰਗਰਾਂ ਵਾਸਤੇ ਤੇ ਕਾਫੀ ਸੇਵਾ ਕੀਤੀ ਹੈ। ਬਾਕੀ ਲੋਕੀ ਵੀ ਕਰਨ ਡਏ ਆ, ਸਮਾਜ ਸੇਵੀ ਵੀ ਕਰਨ ਡਏ ਆ ਤੇ ਬਹੁਤ ਵਧੀਆ ਹੋਣ ਡਿਆ ਜੀ, ਲੋਕਾਂ ਦਾ ਸਾਥ ਦੇਣ ਡਏ ਆ ਜੇ ਉਹਨਾਂ ਦੇ ਵਿਪਤਾ ਬਣੀ ਸੀਗੀ ਤੇ।
ਸੋ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਗੁਰਦਾਸਪੁਰ ਡਿਸਟ੍ਰਿਕਟ ਦਾ ਦੌਰਾ ਕੀਤਾ, ਉਹ 1600 ਕਰੋੜ ਰੁਪਏ ਦਾ ਪੈਕੇਜ ਵੀ ਦੇ ਕੇ ਗਏ ਆਪਣੇ, ਕੀ ਕਹਿਣਾ ਚਾਹੋਗੇ ਪੰਜਾਬ ਨੂੰ?
ਹਾਂਜੀ, ਦੇ ਕੇ ਤਾਂ ਗਏ ਆ, ਲੇਕਿਨ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੋ ਗਿਆ ਵਾ। ਉਹਦੇ ਹਿਸਾਬ ਨਾਲ ਹੀ ਆਂਦੇ ਕਿ ਥੋੜ੍ਹਾ ਹੀ ਗਾ ਵਾ ਇਹ, ਹੋਰ ਚਾਹੀਦਾ ਸੀ ਥੋੜ੍ਹਾ ਦੇਣਾ ਅਜੇ, ਕਿਉਂਕਿ ਲੋਕਾਂ ਦੇ ਕੋਠੇ ਢੱਠ ਗਏ ਆ, ਡੰਗਰ ਮਾਰੇ ਗਏ ਆ, ਕਾਫੀ ਨੁਕਸਾਨ ਹੋ ਗਿਆ, ਫਸਲ ਦਾ ਨੁਕਸਾਨ ਵੀ ਕਾਫੀ ਹੋ ਗਿਆ ਵਾ।
ਪਰ ਤੇ ਚਲੋ। BJP ਦੇ ਤਰੁਣ ਚੁੱਘ ਦਾ ਬਿਆਨ ਆ ਕਿ ਇਹ ਫੌਰੀ ਰਾਹਤ ਹੀ ਆ। ਰਵਨੀਤ ਬਿੱਟੂ ਕਹਿੰਦੇ ਵੀ ਇਹ ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਫੌਰੀ ਰਾਹਤ ਦਿੱਤੀ ਆ, ਅਜੇ ਬਾਕੀ ਪੈਕੇਜ ਆਉਣਾ ਬਾਕੀ ਆ।
ਹਾਂਜੀ, ਜੇ ਤੇ ਆ ਜਾਏਗਾ ਠੀਕ ਆ ਜੀ, ਚਾਹੀਦਾ ਵਾ, ਰਾਹਤ ਚਾਹੀਦੀ ਆ, ਜਿੰਨੀ ਮਿਲ ਸਕੇ ਉਨੀ ਥੋੜ੍ਹੀ ਆ। ਬਾਕੀ ਸਾਡੇ ਗਾਇਕ ਆ ਪੰਜਾਬ ਦੇ ਜਿਹੜੇ, ਉਹਨਾਂ ਨੇ ਕਾਫੀ ਮਦਦ ਕੀਤੀ ਹੈ ਲੋਕਾਂ ਦੀ, ਚਲੋ ਉਹਨਾਂ ਨੂੰ ਸਹਾਰਾ ਮਿਲਿਆ ਉਹਦੇ ਨਾਲ। ਜੇ ਸਰਕਾਰ ਕਰਦੇ ਹੋਰ ਤਾਂ ਬਹੁਤ ਵਧੀਆ ਵਾ, ਆਸ ਰੱਖਦੇ ਹਾਂ ਅਸੀਂ ਕਿ ਸਰਕਾਰ ਕਰੇਗੀ।
ਜੀ। ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਤੇ ਕਹਿੰਦੇ ਆ ਕਿ ਜੇ ਕੋਈ ਕਿਸੇ ਦੀ ਮਾੜੀ ਮੋਟੀ ਗੱਲ ਹੁੰਦੀ ਆ ਤਾਂ ਅਸੀਂ ਪਿੰਡ ਦੇ ਵਿੱਚ ਹੀ ਉਹਦਾ ਫੈਸਲਾ ਕਰੀਏ, ਥਾਣੇ ਕਚਹਿਰੀਆਂ ਤੱਕ ਨਾ ਜਾਇਆ ਜਾਏ, ਲੋਕਾਂ ਦਾ ਖਰਚਾ ਨਾ ਕੀਤਾ ਜਾਏ। ਬਾਕੀ ਸਾਡੇ ਅਜੇ ਤੱਕ ਬਾਬੇ ਦੀ ਕਿਰਪਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ, ਝਗੜਾ ਨਹੀਂ ਹੋਇਆ ਕੋਈ ਵੀ, ਥਾਣੇ ਕਚਹਿਰੀ ਕੋਈ ਕੇਸ ਗਿਆ ਹੋਏ ਸਾਡੇ ਪਿੰਡ ਦਾ। ਕੋਈ ਜੇ ਕੋਈ ਮਾੜੀ ਮੋਟੀ ਗੱਲ ਹੋਈ ਤੇ ਇੱਥੇ ਹੀ ਮੁਕਾਤੀ ਆ ਤੇ ਠੀਕ ਠਾਕ ਚੱਲ ਰਿਹਾ।
ਜੀ। ਸੋ ਉਹ ਵੀਰ ਜੀ, ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦੇ ਕਿਹੜੇ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ, ਇਹੋ ਹੀ ਆ, ਦੋ ਕੁ ਨਾਲੀਆਂ ਬਣਨ ਵਾਲੀਆਂ ਸੀ, ਕੁਛ ਗਲੀਆਂ ਵਾ ਛੋਟੀਆਂ ਛੋਟੀਆਂ ਬਣਨ ਵਾਲੀਆਂ, ਤੇ ਖਾਸ ਸਮੱਸਿਆ ਸਾਡੀ ਕਿ ਸ਼ਮਸ਼ਾਨ ਘਾਟ ਦੀ ਆ, ਜਿਹੜੀ ਅਸੀਂ ਪਹਿਲਾਂ ਆਖਣ ਡਏ ਸਾਡੀ ਹੋਏ, ਕਿਉਂਕਿ ਸਾਡੇ ਪਿੰਡ ਤੋਂ ਲਗਭਗ 1.5 ਕਿਲੋਮੀਟਰ ਦੂਰ ਆ ਸ਼ਮਸ਼ਾਨ ਘਾਟ, ਤੇ ਉੱਥੇ ਜਦੋਂ ਜਾਣਾ ਕਿਸੇ ਦਾ ਸੰਸਕਾਰ ਕਰਨ, ਜੇ ਮੀਂਹ ਮਾਂਹ ਆ ਜਾਏ ਤੇ ਸਾਨੂੰ ਤੰਗੀ ਆ ਉਹਦੀ। ਹਾਂਜੀ, ਤੇ ਉਹਦਾ ਅਸੀਂ ਕਰਨ ਡਏ ਕਿ ਸਾਨੂੰ ਇਹਦੀ ਗ੍ਰਾਂਟ ਮਿਲੇ ਪਹਿਲਾਂ, ਤਾਂ ਅਸੀਂ ਇਹਦਾ ਕੰਮ ਸ਼ੁਰੂ ਕਰਕੇ ਸ਼ੈੱਡ ਬਣਾ ਦਈਏ ਸ਼ਮਸ਼ਾਨ ਘਾਟ 'ਚ। ਹਾਂਜੀ।
ਉਹ ਸਰਪੰਚ ਸਾਹਿਬ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਦੇ ਗਰੀਬ ਤੀਕਾਂ ਨਹੀਂ ਪਹੁੰਚਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀਆਂ, ਗਰੀਬ ਤੀਕਾਂ ਨਹੀਂ ਪੁੱਜਦਾ ਹੁੰਦੀਆਂ, ਪਰ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਮੈਂ ਕੰਮ ਕੀਤੇ ਕੱਚੇ ਕੋਠਿਆਂ ਤੇ, ਅਸੀਂ ਨਾ ਆਨਲਾਈਨ ਕੀਤੇ ਆ ਮਕਾਨ। ਤਕਰੀਬਨ ਅਸੀਂ ਕੋਈ ਪਾਰਟੀ ਬਾਜੀ ਜਾਂ ਗਰੀਬ ਜਾਂ ਅਮੀਰ ਨਹੀਂ ਵੇਖਿਆ, ਅਸੀਂ ਸਾਰਿਆਂ ਦੇ ਕੀਤੇ ਜਿਹੜੇ ਜਿਹੜੇ ਕਿ ਲਾਇਕ ਹੀ ਸੀਗੇ ਕਰਨ ਦੇ। ਇਸੇ ਤਰ੍ਹਾਂ ਹੀ ਗਾਂਹ ਵੀ ਅਸੀਂ ਜਿਹੜੇ ਜਿਹੜੇ ਜਿਹਨੂੰ ਸਹੂਲਤ ਦੀ ਲੋੜ ਆ, ਉਹਨੂੰ ਸਹੂਲਤ ਦਿੱਤੀ ਜਾਊ, ਭਾਵੇਂ ਦੂਜੀ ਪਾਰਟੀ ਦਾ ਹੋਏ ਜਾਂ ਗਰੀਬ ਹੋਏ ਜਾਂ ਕੋਈ ਵੀ ਹੋਏ, ਕੋਈ ਪਾਰਟੀ ਬਾਜੀ ਨਹੀਂ ਕੀਤੀ ਜਾਊਗੀ।
ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੱਛੇ ਆਈਆਂ, ਤੇ ਕਿੰਨੇ ਫਾਰਮ ਜਿਹੜੇ ਤੁਹਾਡੇ ਪਿੰਡ 'ਚ ਅਪਲਾਈ ਕੀਤੇ ਗਏ, ਕਿੰਨੇ ਆਏ?
ਅਜੇ ਆਏ ਤੇ ਨਹੀਂ ਗੇ, ਅਸੀਂ 31 ਮਾਰਚ ਤੱਕ ਕੀਤੇ ਸੀ, ਲਗਭਗ 32-33 ਘਰ ਕੀਤੇ ਅਸੀਂ ਆਨਲਾਈਨ ਕੱਚੇ ਕੋਠਿਆਂ ਵਾਲੇ, ਜਿਨ੍ਹਾਂ ਦੇ ਬਿਲਕੁਲ ਕੱਚੇ ਬਾਲਿਆਂ ਵਾਲੇ ਸੀ ਘਰ, 32-33 ਦੇ ਕਰੀਬ ਕੀਤੇ ਆ ਤੇ ਅਜੇ ਪਾਸ ਨਹੀਂ ਹੋਇਆ ਕੋਈ, ਅਜੇ ਪੈਸਾ ਨਹੀਂ ਆਇਆ ਉਹਦਾ ਸਾਨੂੰ। ਜੀ। ਹਾਂਜੀ, ਜਦੋਂ ਜਿਹਦਾ ਵੀ ਆਊਗਾ, ਉਹਦਾ ਅਸੀਂ ਉਸੇ ਵੇਲੇ ਉਹਨੂੰ ਦੇ ਕੇ ਤੇ ਉਹਦਾ ਕੰਮ ਸ਼ੁਰੂ ਕਰਾ ਦਿਆਂਗੇ।
ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ, ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੂੰ ਸੇਵਾ ਦਾ ਮੌਕਾ ਬਖਸ਼ਿਆ ਵਾ। ਦੇਖੋ ਜੀ, ਮੈਂ ਸਰਪੰਚ ਪਿੰਡ ਦਾ ਇਕੱਲਾ ਨਹੀਂ ਗਾ, ਸਾਰੇ ਪਿੰਡ ਦੇ ਸਰਪੰਚ ਆ ਜਿਨ੍ਹਾਂ ਮੈਨੂੰ ਵੋਟਾਂ ਪਾ ਕੇ ਬਣਾਇਆ ਵਾ। ਜੋ ਵੀ ਸਾਨੂੰ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ, ਮੈਂ ਤਕਰੀਬਨ ਲੜੀਵਾਰ ਸਾਰੇ ਪਿੰਡ ਦੇ ਕੰਮ ਕਰਾਂਗਾ। ਜਿੱਦਾਂ ਜਿੱਦਾਂ ਪੈਸੇ ਆਉਣਗੇ, ਉਦਾਂ ਉਦਾਂ ਅਸੀਂ ਕੰਮ ਕਰੀ ਜਾਵਾਂਗੇ, ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਂਗੇ, ਜਿੱਦਾਂ ਪਿੰਡ ਦੇ ਕਹਿਣਗੇ ਉਹਨਾਂ ਦੀ ਸਲਾਹ ਨਾਲ ਕਰਾਂਗੇ।
ਜੀ। ਸੋ ਇਹ ਹਨ ਸਾਡੇ ਨਾਲ ਸਰਪੰਚ ਰਜਿੰਦਰ ਸਿੰਘ ਜੀ ਪਿੰਡ ਮੱਲੀਆਂ ਤੋਂ। ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਸਹੂਲਤ ਆਵੇਗੀ, ਉਸ ਤਰੀਕੇ ਨਾਲ ਇਹ ਲੜੀਵਾਰ ਪਿੰਡ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਸੋ ਕੈਮਰਾ